ਸਾਰੇ ਪੰਜਾਬ ਵਾਲਿਆਂ ਨੂੰ ਸ਼ਾਇਦ ਇਸ ਗੱਲ ਦੀਆਂ ਮੈਨੂੰ ਮੁਬਾਰਕਾਂ ਦੇਣੀਆਂ ਚਾਹੀਦੀਆਂ ਵੀ ਇੱਕ ਹੋਰ ਇਲੈਕਸ਼ਨ ਆਪਾਂ ਮੁੱਦਿਆਂ ਤੋਂ ਹਟਾ ਕੇ ਬੰਦਿਆਂ ਦੇ ਬਿਆਨਾਂ ਤੱਕ ਤੇ ਜਾਂ ਮਤਲਬ ਹਵਾ ਹਵਾਈ ਗੱਲਾਂ ਦੇ ਵਿੱਚ ਉਡਾਤਾ, ਖਰਾਬ ਕਰਤਾ। ਜਿੱਥੇ ਆਪਾਂ ਬੈਠੇ ਆ ਇੱਥੋਂ ਚੰਗਾ ਹਸਪਤਾਲ ਵੀ ਜੇ ਇਹਨਾਂ ਨੇ ਜਾਣਾ ਨਾ 30 ਕਿਲੋਮੀਟਰ ਦੂਰ ਆ, ਇਹਨਾਂ ਨੂੰ ਝਬਾਲ ਜਾਣਾ ਪਊ। ਆਪਾਂ ਬਿਲਕੁਲ ਬਾਰਡਰ ਤੇ ਪਿੱਛੇ ਫੈਂਸ ਆ, ਉੱਥੇ ਬੈਠੇ ਆ, ਜਿੱਥੇ ਹਰ ਰੋਜ਼ ਚਿੱਟੇ ਦੇ ਨਾਲ ਆਸੇ-ਪਾਸੇ ਦੇ ਪਿੰਡਾਂ ਦੇ ਵਿੱਚ ਮੌਤਾਂ ਹੋ ਰਹੀਆਂ ਹੋਣ, ਆਉਣ ਵਾਲੇ ਹਾਲਾਤ ਇਦੋਂ ਵੀ ਭੈੜੇ ਹੋਣ। ਇੱਕ ਇਲੈਕਸ਼ਨ ਫੇਰ ਉਹੀ ਪੰਜਾਬ ਦੇ ਵਿੱਚ ਉਹਨੇ ਕਿਸੇ ਨੂੰ ਐਂ ਕਹਿਤਾ ਤੇ ਉਹਨੇ ਦੂਜੇ ਨੇ ਐਂ ਕਹਿਤਾ, ਉੱਥੇ ਹੀ ਲੈ ਗਿਆ।
ਮਤਲਬ ਮੇਰੇ ਤਾਂ ਕਈ ਵਾਰੀ ਲੂੰ ਕੰਡੇ ਖੜੇ ਹੋ ਜਾਂਦੇ ਵੀ ਯਾਰ ਇਹ ਲੋਕ ਇੰਨੀ ਟਫ ਲਾਈਫ ਗੁਜ਼ਾਰ ਰਹੇ ਹੈਗੇ ਆ। ਅੱਛਾ, ਪੁਲਿਸ ਜਿਹੜੀ ਆ ਇੱਥੇ ਬਿਲਕੁਲ ਹੀ ਮਤਲਬ ਪੁਲਿਸ ਰਾਜ ਆ। ਮੈਨੂੰ ਲੱਗਦਾ ਪਿਛਲੇ 25-30 ਸਾਲ ਤਾਂ ਇੱਥੇ ਜੰਝ ਨਹੀਂ ਕਿਤੇ ਚੜ੍ਹੀ ਇਸ ਏਰੀਏ ਦੇ ਵਿੱਚ। ਇਹਨਾਂ ਦਾ ਹੱਕ ਨਹੀਂ ਬਣਦਾ, ਇਹਨਾਂ ਦਾ ਪੜ੍ਹਾਈ ਦਾ ਹੱਕ ਨਹੀਂ ਹੈ, ਇਹਨਾਂ ਦਾ ਸਿਹਤ ਸੇਵਾਵਾਂ ਦਾ ਹੱਕ ਨਹੀਂ ਹੈ, ਇਹਨਾਂ ਦਾ ਸਪੋਰਟਸ ਦਾ ਹੱਕ ਨਹੀਂ ਹੈ, ਇਹਨਾਂ ਦੇ ਬੱਚੇ ਵੀ ਯਾਰ ਅੱਗੇ ਗਰੋ ਕਰਨੇ ਚਾਹੀਦੇ ਆ। ਮੈਂ ਕਿਹਾ 5 ਦਹਾਕੇ ਹੋ ਗਏ ਇਹਨਾਂ ਨੂੰ ਕੁੱਟ ਖਾਂਦਿਆਂ ਨੂੰ, ਕਦੀ ਦੇਸ਼ ਦੀਆਂ ਏਜੰਸੀਆਂ ਕੋਲੋਂ, ਕਦੀ ਸੂਬੇ ਦੀਆਂ ਏਜੰਸੀਆਂ ਕੋਲੋਂ। ਕਿਸੇ ਨੇ ਇਹਨਾਂ ਦੇ ਬਲਬ ਲਾਈ ਆ? ਕਿਸੇ ਨੇ ਇਹਨਾਂ ਨੂੰ ਪੁੱਛਿਆ ਵੀ ਯਾਰ ਤੁਹਾਡੇ ਨਾਲ ਹੋ ਕੀ ਰਿਹਾ? ਇੱਥੇ ਭੰਗੀ ਮਿਸਲ ਦਾ ਰਾਜ ਹੁੰਦਾ ਸੀਗਾ, ਭੰਗੀਆਂ ਦਾ ਰਾਜ ਹੁੰਦਾ ਸੀ। ਉਦੋਂ ਜਦੋਂ ਮੁਗਲ ਤੇ ਅਫਗਾਨ ਆਪਸ ਵਿੱਚ ਲੜੇ, ਉਦੋਂ ਵੀ ਇਸ ਏਰੀਏ ਦੇ ਲੋਕਾਂ ਨੇ ਸ਼ਹਾਦਤਾਂ ਦਿੱਤੀਆਂ। ਇਹ ਇੰਨਾ ਬਹਾਦਰ ਤੇ ਇੰਨੀ ਉਹ ਕੌਮ ਹੈਗੀ ਆ, ਲੇਕਿਨ ਅੱਜ ਅਸੀਂ ਲਿਆ ਕੇ ਖੜੀ ਕਿੱਥੇ ਕਰ ਦਿੱਤੀ ਯਾਰ। ਵਿਰਾਸਤ ਤਾਂ ਉਹੀ ਆ ਨਾ, ਜੀਨਸ ਤਾਂ ਸਾਡੇ ਉਹੀ ਆ, ਲੇਕਿਨ ਹੋਇਆ ਕੀ ਆ, ਜੁਮਲੇ ਛੱਡੇ ਗਏ। ਕੋਈ ਕਹਿੰਦਾ ਮੈਂ ਹੁਣ 1000 ਕਿਸੇ ਬੀਬੀਆਂ ਨੂੰ ਦੇ ਦੇਣਾ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ। ਇੱਥੇ ਤਾਂ ਬੇਸਿਕਲੀ ਸਿੱਖ ਫਿਲਾਸਫੀ ਦੀ ਗੱਲ ਹੁੰਦੀ ਤੇ ਇਹ ਚੀਜ਼ਾਂ ਦੀਆਂ ਜੇ ਗੱਲਾਂ ਹੁੰਦੀਆਂ ਤਾਂ ਮੈਨੂੰ ਲੱਗਦਾ ਇਹ ਇਲੈਕਸ਼ਨ ਦੇ ਕੋਈ ਮਾਇਨੇ ਹੁੰਦੇ, ਨਹੀਂ ਤਾਂ ਅਦਰਵਾਈਜ਼ ਮਾਇਨੇ ਤਾਂ ਵੈਸੇ ਕੋਈ ਨਹੀਂ ਹੈ। ਜਿੱਦਾਂ ਨਾ ਬੀਬੀਆਂ ਸਿੱਠਣੀਆਂ ਨਹੀਂ ਦਿੰਦੀਆਂ ਹੁੰਦੀਆਂ, ਪੋਲੀਟੀਕਲ ਲੋਕ ਸਿੱਠਣੀਆਂ ਦੇ ਕੇ, ਚਾਹੇ ਮੈਂ ਕਹਿੰਦਾ ਕੋਈ ਵੀ ਪਾਰਟੀ ਕ੍ਰਾਸ ਦਾ ਪਾਰਟੀ ਲਾਈਨ, ਬਿਹਤਰ ਹੁੰਦਾ ਜੇ ਇਸ ਇਲਾਕੇ ਦੀ ਜਿਹੜੀ ਐਕਚੁਅਲ ਤਸਵੀਰ ਆ ਉਹ ਕਿਤੇ ਸਾਹਮਣੇ ਆਉਂਦੀ, ਉਹ ਮੁੱਦਿਆਂ ਤੇ ਕਿਤੇ ਗੱਲ ਹੁੰਦੀ, ਪੋਲੀਟੀਕਲ ਪਾਰਟੀਆਂ ਉਹਦੇ ਤੇ ਗੱਲ ਕਰਦੀਆਂ। ਆ ਬੇਸਿਕਲੀ ਆ ਇਲੈਕਸ਼ਨ ਜਿਹੜੀ ਆ ਆਲਮੋਸਟ ਪੁਲਿਸ ਲੜ ਰਹੀ ਆ, ਆਲਮੋਸਟ ਪੁਲਿਸ ਲੜ ਰਹੀ ਆ। ਅੱਛਾ, ਜਿਹਦੇ ਤੇ ਵੀ 2 ਪਰਚੇ ਆ ਉਹਨਾਂ ਨੂੰ ਕਹਿੰਦੇ ਅੰਦਰ ਜਾਣਾ ਕਿ ਵੋਟਾਂ ਪਾਉਣੀਆਂ, ਉਹ ਕਹਿੰਦਾ ਵੀ ਮੈਂ ਵੋਟਾਂ ਹੀ ਪਵਾ ਦੂੰਗਾ, ਮੈਂ ਕਾਹਦੇ ਲਈ 6 ਮਹੀਨੇ ਹੋਰ ਅੰਦਰ ਲਾ ਕੇ ਆਉਂ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ Navreet Sivia. ਸਾਰੇ ਪੰਜਾਬ ਵਾਲਿਆਂ ਨੂੰ ਸ਼ਾਇਦ ਇਸ ਗੱਲ ਦੀਆਂ ਮੈਨੂੰ ਮੁਬਾਰਕਾਂ ਦੇਣੀਆਂ ਚਾਹੀਦੀਆਂ ਵੀ ਇੱਕ ਹੋਰ ਇਲੈਕਸ਼ਨ ਆਪਾਂ, ਜਿਹਦੇ ਵਿੱਚ ਮੈਂ ਵੀ ਬਰਾਬਰ ਦਾ ਕਸੂਰਵਾਰ ਹੀ ਆਪਦੇ ਆਪ ਨੂੰ ਮੰਨਦਾ, ਆਪਾਂ ਸਾਰੇ ਪੰਜਾਬੀਆਂ ਨੇ ਪੰਜਾਬ ਦਾ ਇੱਕ ਹੋਰ ਇਲੈਕਸ਼ਨ ਮੁੱਦਿਆਂ ਤੋਂ ਹਟਾ ਕੇ ਬੰਦਿਆਂ ਦੇ ਬਿਆਨਾਂ ਤੱਕ ਤੇ ਜਾਂ ਮਤਲਬ ਹਵਾ ਹਵਾਈ ਗੱਲਾਂ ਦੇ ਵਿੱਚ ਉਡਾਤਾ, ਖਰਾਬ ਕਰਤਾ, ਜਾਂ ਸਿੱਧੀ ਪੰਜਾਬੀ ਚ ਕਹਾਂ ਤਾਂ ਇਹ ਮੁੱਦਿਆਂ ਤੇ ਹੋਣਾ ਚਾਹੀਦਾ ਸੀ। ਕਿਹੜੀਆਂ ਗੱਲਾਂ ਸੀ ਜਿਹੜੀਆਂ ਚੱਕੀਆਂ ਜਾਣੀਆਂ ਚਾਹੀਦੀਆਂ ਸੀ, ਉਹ ਚੱਕੀਆਂ ਕਿਉਂ ਨਹੀਂ ਗਈਆਂ, ਕਿਹਨੇ ਚੱਕਣੀਆਂ ਸੀ? ਇਹ ਸਾਰੀਆਂ ਗੱਲਾਂ ਤੇ ਚਰਚਾ ਕਰਾਂਗੇ। ਮੇਰੇ ਨਾਲ ਪ੍ਰਗਟ ਸਿੰਘ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਨਵਰੀਤ ਜੀ, ਠੀਕ ਠਾਕ।
ਠੀਕ ਹੋ?
ਜਿੱਥੇ ਆਪਾਂ ਬੈਠੇ ਆ, ਇੱਥੋਂ ਚੰਗਾ ਹਸਪਤਾਲ ਵੀ ਜੇ ਇਹਨਾਂ ਨੇ ਜਾਣਾ ਨਾ 30 ਕਿਲੋਮੀਟਰ ਦੂਰ ਆ, ਇਹਨਾਂ ਨੂੰ ਝਬਾਲ ਜਾਣਾ ਪਊ। ਆਪਾਂ ਬਿਲਕੁਲ ਬਾਰਡਰ ਤੇ ਪਿੱਛੇ ਫੈਂਸ ਆ, ਉੱਥੇ ਬੈਠੇ ਆ, ਜਿੱਥੇ ਹਰ ਰੋਜ਼ ਚਿੱਟੇ ਦੇ ਨਾਲ ਆਸੇ-ਪਾਸੇ ਦੇ ਪਿੰਡਾਂ ਦੇ ਵਿੱਚ ਮੌਤਾਂ ਹੋ ਰਹੀਆਂ ਹੋਣ, ਆਉਣ ਵਾਲੇ ਹਾਲਾਤ ਇਦੋਂ ਵੀ ਭੈੜੇ ਹੋਣ, ਚਾਹੇ ਉਹ ਨਜਾਇਜ਼ ਅਸਲੇ ਨੂੰ ਲੈ ਕੇ ਤੇ ਹੋਰ ਬਹੁਤ ਸਾਰੀਆਂ ਸਮੱਸਿਆਵਾਂ। ਇੱਕ ਇਲੈਕਸ਼ਨ ਫੇਰ ਉਹੀ ਪੰਜਾਬ ਦੇ ਵਿੱਚ ਉਹਨੇ ਕਿਸੇ ਨੂੰ ਐਂ ਕਹਿਤਾ ਤੇ ਉਹਨੇ ਦੂਜੇ ਨੇ ਐਂ ਕਹਿਤਾ, ਉੱਥੇ ਹੀ ਲੈ ਗਏ ਆਪਾਂ। ਜੇ ਇਹ ਕੁਝ ਕਰਦੇ ਹੁੰਦੇ, ਤੁਹਾਡਾ ਟੇਕ ਕੀ ਹੈ?
ਨਵਰੀਤ, ਮੈਂ ਥੋੜ੍ਹਾ ਜਿਹਾ ਬੈਕਗਰਾਉਂਡ ਤੇ ਜਾਣਾ ਚਾਹੁੰਦਾ ਵੀ ਇਹ ਇੱਥੇ ਗੁਰੂ ਅਰਜਨ ਦੇਵ ਜੀ ਨੇ ਇਸ ਸ਼ਹਿਰ ਦਾ ਤੇ ਆਪਣੇ ਦਰਬਾਰ ਸਾਹਿਬ ਦਾ ਨੀਂਹ ਪੱਥਰ ਰੱਖਿਆ ਸੀ। ਸ਼ਾਂਤੀ ਦੇ ਪੁੰਜ ਤੇ ਦੂਸਰੇ ਸ਼ਹੀਦ ਬਾਬਾ ਦੀਪ ਸਿੰਘ, ਜਿਨ੍ਹਾਂ ਨੇ 1757 ਦੇ ਵਿੱਚ ਜਦੋਂ ਹਰਮੰਦਰ ਸਾਹਿਬ ਤੇ ਅਟੈਕ ਕੀਤਾ ਉਹਨਾਂ ਨੇ, ਮੁਗਲਾਂ ਨੇ, ਤੇ ਉਦੋਂ ਉਹਨਾਂ ਨੇ ਖੰਡੇ ਨਾਲ ਲਾਈਨ ਖਿੱਚੀ ਸੀ ਵੀ ਜਿਹੜੇ ਦਰਬਾਰ ਸਾਹਿਬ ਨੂੰ ਚਾਹਣ ਵਾਲੇ ਆ ਜਾਂ ਉਸ ਫਿਲਾਸਫੀ ਨੂੰ ਚਾਹਣ ਵਾਲੇ ਆ, ਉਹ ਇੱਧਰ ਆ ਜਾਓ। ਇੱਕ ਪਾਸੇ ਇੱਕ ਸ਼ਾਂਤੀ ਦੇ ਪੁੰਜ ਤਾਂ ਇੱਕ ਪਾਸੇ ਬਹਾਦਰੀ ਦੇ ਉਹ ਯੋਧੇ। ਇਹ ਉਹ ਧਰਤੀ ਹੈ, ਇਹ ਉਹ ਧਰਤੀ ਆ ਜਿਨ੍ਹਾਂ ਦੀਆਂ ਬੀਬੀਆਂ ਨੇ ਸਵਾ ਸਵਾ ਮਣ ਦੇ ਪੀਸਣੇ ਪੀਸੇ ਤੇ ਬੱਚਿਆਂ ਦੀਆਂ ਝੋਲੀਆਂ 'ਚ ਜਿਹੜੀਆਂ ਉਹਨਾਂ ਦੇ ਹਾਰ ਪਵਾ ਕੇ ਤੇ ਝੋਲੀਆਂ 'ਚ ਪਵਾਏ। ਅੱਜ ਇਹ ਇਲਾਕਾ ਜਿਹੜਾ ਚਾਹੀਦਾ ਤਾਂ ਇਹ ਸੀਗਾ ਵੀ ਇਹ ਉਹ ਵਾਰਸ ਆ, ਇਹ ਇਲਾਕਾ ਜਿਹੜਾ ਜਿੱਥੇ ਇੰਨੀ ਵੱਡੀ ਵਿਰਾਸਤ ਆ, ਪਰ ਬਦਕਿਸਮਤੀ ਕੀ ਆ ਕਿ ਜਦੋਂ ਜਦੋਂ ਵੀ ਪੋਲੀਟੀਕਲ ਗੱਲਾਂ ਹੁੰਦੀਆਂ, ਜਦੋਂ ਜਦੋਂ ਵੀ ਉਸ ਇਲਾਕੇ ਦੀ ਗੱਲ ਹੀ ਨਹੀਂ ਹੁੰਦੀ। ਇਸ ਇਲਾਕੇ ਦੇ ਵਿੱਚ ਨਾ ਤਾਂ ਐਜੂਕੇਸ਼ਨ ਦਾ ਸਿਸਟਮ ਆ, ਮੇਰਾ ਖਿਆਲ ਆ ਵੀ ਕਿਤੇ ਸਕੂਲ ਜਿਹੜੇ ਆ ਉਹ ਵੀ ਟਾਵਾਂ ਟਾਵਾਂ ਤੇ ਉਹਦੇ ਵਿੱਚ ਇੱਕ ਟੀਚਰ ਜਾਂ ਦੋ ਟੀਚਰ, ਹਾਇਰ ਐਜੂਕੇਸ਼ਨ ਦੀ ਕਿਤੇ ਗੱਲ ਨਹੀਂ ਹੁੰਦੀ। ਹੈਲਥ ਸਿਸਟਮ ਦੀ ਤਾਂ ਤੁਸੀਂ ਸ਼ੁਰੂਆਤ ਹੀ ਕੀਤੀ ਆ ਵੀ ਜੇ ਇਹਨਾਂ ਨੂੰ ਨੇੜੇ ਤੋਂ ਨੇੜੇ ਵੀ ਜਾਣਾ ਪਊ ਤਾਂ ਝਬਾਲ ਜਾਣਾ ਪਊਗਾ। ਔਰ ਮੈਨੂੰ ਨਹੀਂ ਲੱਗਦਾ ਵੀ ਸਿਵਾਏ ਇੱਥੇ ਇੱਕ ਦੂਸਰੇ ਨੂੰ ਜਿੱਦਾਂ ਨਾ ਬੀਬੀਆਂ ਸਿੱਠਣੀਆਂ ਨਹੀਂ ਦਿੰਦੀਆਂ ਹੁੰਦੀਆਂ, ਪੋਲੀਟੀਕਲ ਲੋਕ ਸਿੱਠਣੀਆਂ ਦੇ ਕੇ, ਚਾਹੇ ਮੈਂ ਕਹਿੰਦਾ ਕੋਈ ਵੀ ਪਾਰਟੀ ਕ੍ਰਾਸ ਦਾ ਪਾਰਟੀ ਲਾਈਨ, ਬਿਹਤਰ ਹੁੰਦਾ ਜੇ ਇਸ ਇਲਾਕੇ ਦੀ ਜਿਹੜੀ ਐਕਚੁਅਲ ਤਸਵੀਰ ਆ ਉਹ ਕਿਤੇ ਸਾਹਮਣੇ ਆਉਂਦੀ, ਉਹ ਮੁੱਦਿਆਂ ਤੇ ਕਿਤੇ ਗੱਲ ਹੁੰਦੀ, ਪੋਲੀਟੀਕਲ ਪਾਰਟੀਆਂ ਉਹਦੇ ਤੇ ਗੱਲ ਕਰਦੀਆਂ ਤੇ ਲੋਕਾਂ ਨੂੰ ਗੱਲ ਸਮਝ ਆਉਂਦੀ। ਔਰ ਲੋਕ, ਮੈਂ ਪਿਛਲੇ ਇੱਕ ਫੰਕਸ਼ਨ ਤੇ ਸੀ ਜਿੱਥੇ ਸਾਡੇ ਇੱਕ ਲੀਡਰ ਕਹਿੰਦੇ ਵੀ ਲੋਕੀ ਚੁੱਪ ਕਰ ਗਏ।
ਵੀ ਲੋਕੀ 70, 75, 80% ਚੁੱਪ ਕਰ ਗਏ ਜਿਹੜੇ ਦੱਸਦੇ ਨਹੀਂ ਵੀ ਅਸੀਂ ਵੋਟ ਕਿੱਥੇ ਪਾਉਣੀ ਆ। ਮੈਂ ਕਿਹਾ 5 ਦਹਾਕੇ ਹੋ ਗਏ ਇਹਨਾਂ ਨੂੰ ਕੁੱਟ ਖਾਂਦਿਆਂ ਨੂੰ, ਕਦੀ ਦੇਸ਼ ਦੀਆਂ ਏਜੰਸੀਆਂ ਕੋਲੋਂ, ਕਦੀ ਸੂਬੇ ਦੀਆਂ ਏਜੰਸੀਆਂ ਕੋਲੋਂ। ਕਿਸੇ ਨੇ ਇਹਨਾਂ ਦੇ ਬਲਬ ਲਾਈ ਆ? ਕਿਸੇ ਨੇ ਇਹਨਾਂ ਨੂੰ ਪੁੱਛਿਆ ਵੀ ਯਾਰ ਤੁਹਾਡੇ ਨਾਲ ਹੋ ਕੀ ਰਿਹਾ? ਕਿਸੇ ਨੇ ਇਹਨਾਂ ਦੇ ਬੱਚਿਆਂ ਦੀ ਕਿਤੇ ਸਾਰ ਲਈ ਆ ਵੀ ਯਾਰ ਇਹ ਵੀ ਇਸ ਚੀਜ਼ ਦੇ ਹੱਕਦਾਰ ਆ ਵੀ ਇਹ ਪੜ੍ਹ ਲਿਖ ਕੇ ਇਹ ਵੀ ਕਿਤੇ ਸਮਾਜ ਦੇ ਵਿੱਚ ਅੱਗੇ ਵੱਧ ਸਕਣ, ਇਹ ਵੀ ਸਮੇਂ ਦੇ ਹਾਣੀ ਬਣ ਸਕਣ? ਤੇ ਅੱਜ ਜਿਹੜੇ ਉਹਨਾਂ ਗੁਰੂਆਂ ਦੇ ਨਾਲ ਤੁਰ ਕੇ ਜਿਨ੍ਹਾਂ ਨੇ ਸਾਡਾ ਸਿੱਖੀ ਦਾ ਝੰਡਾ ਬੁਲੰਦ ਕੀਤਾ ਸੀ, ਅੱਜ ਉਹੀ ਹੀ ਮਾਵਾਂ ਆਪਣੇ ਬੱਚਿਆਂ ਨੂੰ ਬਾਹਰ ਭੇਜਣ ਲਈ ਤਤਪਰ ਆ ਵੀ ਕਿਤੇ ਚਿੱਟੇ ਦੀ ਕਿਤੇ ਉਹਦੇ 'ਚ ਨਾ ਆ ਜਾਵੇ, ਕਿਤੇ ਇਹ ਪੁਲਿਸ ਨਾ ਇਹਨੂੰ ਚੱਕ ਕੇ ਲੈ ਜਾਵੇ, ਕਿਤੇ ਇਹ ਮਤਲਬ ਮੈਕਸੀਮਮ ਇੱਥੋਂ ਮਾਈਗ੍ਰੇਸ਼ਨ ਜਿਹੜੀ ਆ ਉਹ ਹੋਈ ਆ। ਅਸਲੀਅਤ ਇਹ ਆ ਵੀ ਉਹ ਇਸ਼ੂ ਤੇ ਗੱਲ ਕਰਨ ਦੀ ਜ਼ਰੂਰਤ ਹੀ ਅਕ੍ਰੋਸ ਦਾ ਪਾਰਟੀ ਲਾਈਨ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ। ਲੇਕਿਨ ਹੋਇਆ ਕੀ ਆ, ਜੁਮਲੇ ਛੱਡੇ ਗਏ। ਕੋਈ ਕਹਿੰਦਾ ਮੈਂ ਹੁਣ 1000 ਕਿਸੇ ਬੀਬੀਆਂ ਨੂੰ ਦੇ ਦੇਣਾ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ। ਇੱਥੇ ਤਾਂ ਬੇਸਿਕਲੀ ਸਿੱਖ ਫਿਲਾਸਫੀ ਦੀ ਗੱਲ ਹੁੰਦੀ ਤੇ ਇਹ ਚੀਜ਼ਾਂ ਦੀਆਂ ਜੇ ਗੱਲਾਂ ਹੁੰਦੀਆਂ ਤਾਂ ਮੈਨੂੰ ਲੱਗਦਾ ਇਹ ਇਲੈਕਸ਼ਨ ਦੇ ਕੋਈ ਮਾਇਨੇ ਹੁੰਦੇ, ਨਹੀਂ ਤਾਂ ਅਦਰਵਾਈਜ਼ ਮਾਇਨੇ ਤਾਂ ਵੈਸੇ ਕੋਈ ਨਹੀਂ ਹੈ, ਕਿਉਂਕਿ ਇਹਦੇ ਵਿੱਚੋਂ ਜਿਹੜਾ ਕੈਂਡੀਡੇਟ ਜਿੱਤ ਜਾਵੇ ਜਾਂ ਹਾਰ ਜਾਵੇ, ਇੱਕ ਸਾਲ ਲਈ ਉਹਨੇ ਐਮਐਲਏ ਬਣਨਾ ਤੇ ਇੱਕ ਸਾਲ ਤਾਂ ਕਈ ਵਾਰੀ ਬੰਦੇ ਨੂੰ ਪਤਾ ਵੀ ਨਹੀਂ ਲੱਗਦਾ, ਉਹ ਲੰਘ ਜਾਂਦਾ।
ਜੀ।
ਤੇ ਇਹਨਾਂ ਦੇ ਹਾਲਾਤ ਜਿਹੜੇ ਆ, ਖਾਸ ਕਰਕੇ 14 ਤਰੀਕ ਤੋਂ ਬਾਅਦ ਜਿੱਦਣ ਰਿਜ਼ਲਟ ਆ ਜਾਣਾ, ਹੁਣ ਸਾਡੇ ਸਾਰੇ ਲੀਡਰਾਂ ਨੇ ਲਗਭਗ 9 ਤਰੀਕ ਨੂੰ ਚਲੇ ਜਾਣਾ। ਬਹੁਤ ਵੱਡੀਆਂ ਵੱਡੀਆਂ ਛੱਡਦੇ ਆ ਵੀ ਅਸੀਂ ਇਦਾਂ ਵੀ ਕਰ ਦੇਵਾਂਗੇ, ਅਸੀਂ ਇਦਾਂ ਵੀ ਕਰ ਦੇਵਾਂਗੇ, ਲੇਕਿਨ 9 ਤੋਂ ਬਾਅਦ 11 ਤਰੀਕ ਨੂੰ ਵੋਟਾਂ ਪੈ ਜਾਣੀਆਂ ਤੇ 14 ਤਰੀਕ ਨੂੰ ਰਿਜ਼ਲਟ ਆ ਜਾਣਾ। ਇਹਨਾਂ ਦੀ ਜ਼ਿੰਦਗੀ ਦੇ ਵਿੱਚ ਕੋਈ ਜੇ ਚੰਗੀ ਚੀਜ਼ ਹੁੰਦੀ ਹੋਵੇ ਤਾਂ ਫਿਰ ਤਾਂ ਇਸ ਇਲੈਕਸ਼ਨ ਦਾ ਕੋਈ ਮਤਲਬ ਸਮਝ ਆਉਂਦਾ, ਨਹੀਂ ਤਾਂ ਅਦਰਵਾਈਜ਼ ਮਤਲਬ ਨਹੀਂ ਸਮਝ ਆਉਂਦਾ।
ਪਰ ਕੱਢਾਂਗੇ ਕੀ ਇਹਦੇ ਚੋਂ ਸਾਰੇ ਚੋਂ? ਮਤਲਬ ਜੇ ਇੱਕ ਬੀਇੰਗ ਅ ਪੰਜਾਬੀ ਇਹ ਗੱਲ ਕਰੀਏ, ਇੱਕ ਪੰਜਾਬ ਦਾ ਅਹਿਮ ਖਿੱਤਾ ਜਿਹੜਾ ਬਿਲਕੁਲ ਫਰੰਟ ਲਾਈਨ ਆ, ਉਹ ਖਿੱਤੇ ਨੂੰ ਇੰਨਾ ਇਗਨੋਰ ਕਰਕੇ ਪੰਜਾਬ ਕੀ ਖੱਟੂਗਾ?
ਨਹੀਂ, ਕੁਛ ਵੀ ਨਹੀਂ। ਮੈਂ ਤਾਂ ਉਹੀ ਗੱਲ ਕਰਦਾ ਵੀ ਅਕ੍ਰੋਸ ਦਾ ਪਾਰਟੀ ਲਾਈਨ ਸਿਰਫ ਇੱਕ ਦੂਸਰੇ ਤੇ ਤੰਜ ਕੱਸਦੇ ਆ, ਕੋਈ ਕਿਸੇ ਧਰਮ ਦੀ, ਕੋਈ ਕਿਸੇ ਜਾਤ ਦੀ, ਕੋਈ ਕਿਸੇ ਦੀ ਗੱਲ ਕਰਦਾ, ਕੋਈ ਕਿਸੇ ਦੀ ਗੱਲ ਕਰਦਾ। ਭਗਵੰਤ ਮਾਨ ਸਾਰਿਆਂ ਦੇ ਚੁਟਕਲੇ ਚਟਕਲੇ ਬਣਾ ਕੇ ਤੇ ਉਹ ਗਾਂਹ ਤੁਰ ਜਾਂਦਾ। ਅੱਛਾ, Akali Dal ਦਾ ਪਿਛੋਕੜ
ਤੁਹਾਡੇ ਵਾਲੇ ਵੀ ਤਾਂ ਰੰਗ ਹੀ ਦੇਖੀ ਜਾਂਦੇ ਆ ਲੀਡਰਾਂ ਦੇ। ਭਗਵੰਤ ਮਾਨ ਜੇ ਚੁਟਕਲੇ ਸੁਣਾਉਂਦਾ, ਤੁਹਾਡੇ ਵਾਲੇ ਨੂੰ ਵੀ ਤਾਂ ਹੀ ਦਿਸਦਾ ਵੀ ਇਹਨੇ ਤਾਂ ਰੰਗ, ਇਹਦਾ ਰੰਗ ਕਾਲਾ ਕਿ ਚਿੱਟਾ, ਉਹ ਤਾਂ ਹੀ ਦਿਖਦਾ।
ਨਹੀਂ, ਮੈਂ ਦੇਖੋ, ਮੈਂ ਤਾਂ ਇਸ ਗੱਲ ਨਾਲ, ਮੈਂ ਤੁਹਾਡੀ ਗੱਲ ਜਿਹੜੀ ਤੁਸੀਂ ਕਹਿ ਰਹੇ ਹੋ, ਮੈਂ ਸਾਰੇ ਲੀਡਰਾਂ ਦੀ ਗੱਲ ਕਰਦਾ, ਕਿਉਂਕਿ ਅਸਲੀ ਮੁੱਦਿਆਂ ਦੀ ਤਾਂ ਕੋਈ ਗੱਲ ਕਰਨੋਂ ਹਟ ਗਿਆ। ਨਵਰੀਤ, ਇਹ ਇਕੱਲੀ ਇਲੈਕਸ਼ਨ ਨਹੀਂ ਹੈ। ਈਵਨ ਕਿ ਮੈਂ ਤਾਂ ਹੁਣ ਜਨਰਲ ਇਲੈਕਸ਼ਨ ਦੀ ਵੀ ਦੇਖਦਾ ਜਦੋਂ ਨਾ, ਜਿਹੜੇ ਪੰਜਾਬ ਦੇ ਇਸ਼ੂਜ਼ ਤੇ ਅਸੀਂ ਇਲੈਕਸ਼ਨ ਲੜਨੀ ਹੁੰਦੀ ਆ, ਮੈਨੂੰ ਲੱਗਦਾ ਉਹ ਇਲੈਕਸ਼ਨ 'ਚ ਉਹ ਇਸ਼ੂ ਹੀ ਗੁਆਚ ਜਾਂਦਾ, ਉਹਦੇ ਤੇ ਆਉਣ ਹੀ ਨਹੀਂ ਦਿੰਦੇ।
ਵੀ ਪੰਜਾਬ ਦੇ ਵਿੱਚ ਸਾਡਾ ਯੂਥ ਪਲਾਇਨ ਕਿਉਂ ਕਰ ਰਿਹਾ, ਮਾਈਗ੍ਰੇਟ ਕਿਉਂ ਕਰ ਰਿਹਾ, ਸਾਡੀ ਐਗਰੀਕਲਚਰ ਨੂੰ ਬੇਸਿਕਲੀ ਸਾਨੂੰ ਕਿੱਧਰ ਨੂੰ ਲਿਜਾਣ ਦੀ ਜ਼ਰੂਰਤ ਹੈਗੀ ਆ। ਆਉਣ ਵਾਲਾ ਸਮਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਹੈਗਾ। ਅਸੀਂ ਬੱਚਿਆਂ ਨੂੰ ਸਮੇਂ ਦੇ ਹਾਣੀ ਨਹੀਂ ਬਣਾ ਰਹੇ, ਅਸੀਂ ਤਾਂ ਪਿਛਲੇ ਬੱਚਿਆਂ ਨੂੰ ਸਮੇਂ ਦੇ ਹਾਣੀ ਨਹੀਂ ਬਣਾ ਰਹੇ ਜਿਹੜੀ ਹੁਣ ਗਾਂਹ ਡਿਵੈਲਪਮੈਂਟ ਹੋ ਰਹੀ ਆ। ਅੱਛਾ, ਉਹਨਾਂ ਨੂੰ ਬੇਸਿਕਲੀ ਗ੍ਰੀਨ ਐਨਰਜੀ ਦੀ ਜ਼ਰੂਰਤ ਹੈ। ਸਾਡੇ ਕੋਲ ਪਾਣੀ ਹੈਗਾ, ਸਾਡੇ ਕੋਲ ਛੋਟੇ ਛੋਟੇ ਡੈਮ ਬਣਾ ਕੇ, ਸਾਡੇ ਕੋਲ ਆਉਣ ਵਾਲਾ ਸਮਾਂ ਫੂਡ ਬਾਲ ਦਾ ਸਮਾਂ ਆਹ। ਦੇਖੋ ਆਲੇ ਦੁਆਲੇ ਕਿੰਨੀ ਗ੍ਰੀਨਰੀ ਆ, ਕੀ ਕੀ ਹੈਗਾ, ਲੇਕਿਨ ਕਿਸੇ ਨੇ ਸੋਚਿਆ ਕਿ ਇਹਦੇ ਫੂਡ ਇੰਡਸਟਰੀ ਲਾਤੀ ਜਾਵੇ ਯਾਰ, ਇਹਨਾਂ ਦੀ ਪ੍ਰੋਸੈਸਿੰਗ ਯੂਨਿਟ ਲਾਤੀ?
ਪਰ ਮੈਂ ਇਹੀ ਕਰਦਾ, ਤੁਹਾਡੀਆਂ ਵੀ ਸਰਕਾਰਾਂ ਰਹੀਆਂ, ਤੁਸੀਂ ਵੀ ਸਰਕਾਰਾਂ ਦੇਖੀਆਂ, ਉਹਨਾਂ ਵਿੱਚ ਵੀ ਤਾਂ ਇਹ ਹਾਲ ਹੋਇਆ ਨਾ। ਅਸੀਂ ਆਪਦੇ ਬਾਰਡਰ ਏਰੀਆ ਨੂੰ ਵੀ ਮਾਰਕੀਟ ਦੇ ਹਵਾਲੇ ਛੱਡਤਾ, ਬਾਕੀ ਤਾਂ ਸਾਰਾ ਅਸੀਂ ਪੰਜਾਬ ਛੱਡਿਆ ਹੀ ਛੱਡਿਆ ਵੀ ਸਟੇਟ ਨਹੀਂ ਐਂਟਰ ਕਰੂਗੀ ਇੱਥੇ।
ਮੈਂ ਕਹਿੰਦਾ ਇਹ ਨਹੀਂ, ਇਹਨਾਂ ਨੂੰ ਤਾਂ ਬਿਲਕੁਲ ਹੀ ਉਸ ਸਹਾਰੇ ਛੱਡ ਦਿੱਤਾ। ਮੈਂ ਤਾਂ ਕਈ ਵਾਰੀ ਗੱਲਾਂ ਸੁਣਦਾ ਨਾ ਜਦੋਂ, ਮਤਲਬ ਮੇਰੇ ਤਾਂ ਕਈ ਵਾਰੀ ਲੂੰ ਕੰਡੇ ਖੜੇ ਹੋ ਜਾਂਦੇ ਵੀ ਯਾਰ ਇਹ ਲੋਕ ਇੰਨੀ ਟਫ ਲਾਈਫ ਗੁਜ਼ਾਰ ਰਹੇ ਹੈਗੇ ਆ। ਅੱਛਾ, ਪੁਲਿਸ ਜਿਹੜੀ ਆ ਇੱਥੇ ਬਿਲਕੁਲ ਹੀ ਮਤਲਬ ਪੁਲਿਸ ਰਾਜ ਆ, ਕਿਉਂਕਿ ਜਦੋਂ ਕਿਸੇ ਦੇ ਘਰ ਦੇ ਵਿੱਚ ਵੀ, ਜਦੋਂ ਮੈਨੂੰ ਲੱਗਦਾ ਪਿਛਲੇ 25-30 ਸਾਲ ਤਾਂ ਇੱਥੇ ਜੰਝ ਨਹੀਂ ਕਿਤੇ ਚੜ੍ਹੀ ਇਸ ਏਰੀਏ ਦੇ ਵਿੱਚ, ਇਸ ਏਰੀਏ ਦੇ ਵਿੱਚ। ਅੱਛਾ, ਗੱਲ ਕੀ ਆ ਵੀ ਯਾਰ ਤੁਸੀਂ ਜੋਸ਼ ਤੇ ਹੋਸ਼ ਦੇ ਸੁਮੇਲ ਨਾਲ ਅੱਗੇ ਵੱਧ ਸਕਦੇ ਆ। ਇਹਨਾਂ ਨੂੰ ਇਹਨਾਂ ਦਾ ਹੱਕ ਨਹੀਂ ਬਣਦਾ, ਇਹਨਾਂ ਦਾ ਪੜ੍ਹਾਈ ਦਾ ਹੱਕ ਨਹੀਂ ਹੈ, ਇਹਨਾਂ ਦਾ ਸਿਹਤ ਸੇਵਾਵਾਂ ਦਾ ਹੱਕ ਨਹੀਂ ਹੈ, ਇਹਨਾਂ ਦਾ ਸਪੋਰਟਸ ਦਾ ਹੱਕ ਨਹੀਂ ਹੈ। ਇਹਨਾਂ ਦੇ ਬੱਚੇ ਵੀ ਯਾਰ ਅੱਗੇ ਗਰੋ ਕਰਨੇ ਚਾਹੀਦੇ ਆ। ਕਿਹਨੇ ਕਰਨੇ ਆ? ਅੱਛਾ, ਜੇ ਅਸੀਂ ਸਰਕਾਰੀ ਬੋਲੀ ਬੋਲੀ ਜਾਵਾਂਗੇ ਵੀ ਜੇ ਦੇਖੋ, ਇਹਨਾਂ ਲੋਕਾਂ ਨੂੰ ਵੀ ਸੁਧਰਨਾ ਪਊਗਾ, ਇਹਨਾਂ ਲੋਕਾਂ ਨੂੰ ਵੀ ਸੁਧਰਨਾ ਪਊਗਾ, ਕਿਉਂਕਿ
ਬਿਲਕੁਲ। ਪਰ ਉਹ ਚ ਨਾ ਇੱਕ ਮਤਲਬ ਇੱਕ ਲੋਕਾਂ ਨੂੰ ਰਿਆਇਤ ਪਤਾ ਕਿਹੜੀ ਦੇਣੀ ਬਣਦੀ ਆ? ਉਹ ਇੱਕ ਵਾਰੀ ਯਕੀਨ ਕਰਦੇ ਆ, ਰਿਜ਼ਲਟ ਆਉਂਦਾ ਜ਼ੀਰੋ, ਕੋਈ ਕੰਮ ਨਹੀਂ ਹੁੰਦਾ। ਉਹ ਦੂਜੇ ਤੇ ਯਕੀਨ ਕਰਦੇ ਆ, ਰਿਜ਼ਲਟ ਆਉਂਦਾ ਜ਼ੀਰੋ। ਬੰਦਾ ਨਾ ਜਦੋਂ ਬਾਰ-ਬਾਰ ਠੋਕਰ ਖਾਂਦਾ, ਐਂਡ ਤੇ ਉਹ ਇਸ ਪੋਜੀਸ਼ਨ 'ਚ ਰਹਿ ਜਾਂਦਾ ਵੀ ਇਹ ਤਾਂ ਐਂ ਚੱਲਣਾ ਹੀ ਆਏ ਆ। ਉਹਨੂੰ ਜਿਹੜੀ ਸਭ ਤੋਂ ਘਟੀਆ ਚੀਜ਼ ਆ, ਉਹ ਨਾਰਮਲ ਲੱਗਣ ਲੱਗ ਜਾਂਦੀ ਹੈ ਉਸ ਤੇ।
ਨਹੀਂ, ਇਹ ਨਵਰੀਤ, ਮੈਂ ਤੇਰੇ ਨਾਲ ਗੱਲ ਸਹਿਮਤ ਹਾਂ, ਪਰ ਨਹੀਂ, ਪਰ ਅਸੀਂ ਯਾਰ ਦੇਖੋ, ਕਦੀ ਵੀ ਜ਼ਿੰਦਗੀ 'ਚ ਬੰਦੇ ਨੂੰ ਹੋਪ ਨਹੀਂ ਛੱਡਣੀ ਚਾਹੀਦੀ।
ਅਸੀਂ ਹੋਪਲੈਸ ਕਰਤਾ।
ਮੈਂ ਤਾਂ ਉਹ ਬੰਦਾ ਆ ਜਿਹੜਾ ਅੱਧਾ ਹਮੇਸ਼ਾ ਗਲਾਸ ਭਰਿਆ ਹੋਇਆ ਦੇਖਦਾ, ਅੱਧਾ ਖਾਲੀ ਨਹੀਂ ਦੇਖਦਾ। ਦੇਖੋ, ਮੈਂ ਨਹੀਂ ਕਹਿੰਦਾ ਕੁਛ ਪਰਸੈਂਟ ਲੋਕ, ਦੇਖੋ ਜੋਸ਼ ਤੇ ਹੋਸ਼ ਦਾ ਸੁਮੇਲ ਹੈ। ਇੱਥੇ 1% ਲੋਕਾਂ ਨੇ ਬੇਸਿਕਲੀ ਜੇ ਡਰੱਗ ਵੇਚ ਕੇ ਕਿਸੇ ਨੇ ਪੈਸੇ ਕਮਾ ਲਏ ਹੋਣਗੇ, ਪਰ 99% ਲੋਕ ਤਾਂ ਜਿਹੜੇ ਹੈਗੇ ਆ ਉਹ ਗਰੀਬੀ ਦੀ ਰੇਖਾ ਤੋਂ ਥੱਲੇ ਆ। ਉਹਨਾਂ ਦਾ ਸੋਚਣ ਦਾ ਨਜ਼ਰੀਆ ਹੀ ਬਦਲ ਦਿੱਤਾ। ਜਦੋਂ ਤੁਸੀਂ ਇਹ ਸੋਚੋ ਵੀ ਕਿੱਥੇ ਤਾਂ ਉਹ ਵਿਰਾਸਤ ਇੱਥੇ ਭੰਗੀ ਮਿਸਲ ਦਾ ਰਾਜ ਹੁੰਦਾ ਸੀਗਾ, ਭੰਗੀਆਂ ਦਾ ਰਾਜ ਹੁੰਦਾ ਸੀ। ਉਦੋਂ ਜਦੋਂ ਮੁਗਲ ਤੇ ਅਫਗਾਨ ਆਪਸ ਵਿੱਚ ਲੜੇ, ਉਦੋਂ ਵੀ ਇਸ ਏਰੀਏ ਦੇ ਲੋਕਾਂ ਨੇ ਸ਼ਹਾਦਤਾਂ ਦਿੱਤੀਆਂ। ਇਸ ਏਰੀਏ ਦੇ ਲੋਕਾਂ ਨੇ ਉਦੋਂ ਵੀ ਸ਼ਹਾਦਤਾਂ ਦਿੱਤੀਆਂ। ਇਹ ਇੰਨਾ ਬਹਾਦਰ ਤੇ ਇੰਨੀ ਉਹ ਕੌਮ ਹੈਗੀ ਆ, ਲੇਕਿਨ ਅੱਜ ਅਸੀਂ ਲਿਆ ਕੇ ਖੜ੍ਹੀ ਕਿੱਥੇ ਕਰ ਦਿੱਤੀ ਯਾਰ। ਵਿਰਾਸਤ ਤਾਂ ਉਹੀ ਆ ਨਾ, ਜੀਨਸ ਤਾਂ ਸਾਡੇ ਉਹੀ ਆ। ਅੱਛਾ, ਉਹ ਜੀਨਸ ਨੂੰ ਪਛਾਣ ਕੇ ਉਹਨਾਂ ਨੂੰ ਚੰਗੇ ਪਾਸੇ ਨੂੰ ਲਾਉਣ ਦੀ ਜ਼ਰੂਰਤ ਆ। ਮਹਾਰਾਜਾ ਰਣਜੀਤ ਸਿੰਘ ਨੇ ਕੀ ਕੀਤਾ ਸੀ? ਮਹਾਰਾਜਾ ਰਣਜੀਤ ਸਿੰਘ ਨੇ ਇਹਨਾਂ ਲੋਕਾਂ ਨੂੰ ਹੀ ਆਪਣੇ ਨਾਲ ਲਾ ਲਿਆ। ਜਦੋਂ ਸਭ ਨੂੰ ਇਹ ਪਤਾ ਲੱਗਣ ਲੱਗ ਪਿਆ ਵੀ ਯਾਰ ਇਹ ਸਾਡਾ ਪੰਜਾਬ ਆ, ਔਰ ਪੰਜਾਬ ਕਿੱਥੋਂ ਹੁੰਦਾ ਸੀ? ਖੈਬਰ ਦਰੇ ਤੋਂ ਲੈ ਕੇ ਉਹ ਲਾਹੌਲ ਸਪੀਤੀ ਤੱਕ। ਹੁਣ ਤਾਂ ਸਾਡੇ ਕੋਲ ਰਹਿ ਹੀ ਇੰਨਾ ਗਿਆ। ਅਸੀਂ ਜੇ ਇਸ ਗੱਲ ਨੂੰ ਸਮਝਣ ਨੂੰ ਹੀ ਨਹੀਂ ਤਿਆਰ ਵੀ ਸਾਨੂੰ ਇਹ ਛੋਟਾ ਕਰ ਰਹੇ ਆ, ਸਾਨੂੰ ਇਹ ਵੰਡ ਰਹੇ ਆ। ਹੁਣ ਪਿੰਡੋਂ ਪਿੰਡ ਮੈਨੂੰ ਲੱਗਦਾ ਵੀ ਕੋਈ ਕਿਸੇ ਦਾ ਝੰਡਾ ਲਾਈ ਫਿਰਦਾ। ਮੈਂ ਕਹਿੰਦਾ ਇਸ ਇਲੈਕਸ਼ਨ ਤੋਂ ਬਾਅਦ ਕਮ ਸੇ ਕਮ ਇਹ ਇਸ ਏਰੀਏ ਦੇ ਲੋਕ ਇਕੱਠੇ ਹੋਣ, ਸਿਆਣੇ ਲੋਕ ਇਕੱਠੇ ਹੋਣ ਵੀ ਅਸੀਂ ਇਕੱਠੇ ਹੋ ਕੇ ਚੱਲਣਾ, ਅਸੀਂ ਆਪਣੇ ਏਰੀਏ ਦੀ ਗੱਲ ਕਰਨੀ ਆ, ਸਾਡੇ ਏਰੀਏ ਦੇ ਨੌਜਵਾਨਾਂ ਦੀ ਗੱਲ ਹੋਣੀ ਚਾਹੀਦੀ ਆ, ਸਾਡੀ ਆਹ ਜਿਹੜੀ ਐਗਰੀਕਲਚਰ ਆ ਇਹਦੀ ਗੱਲ ਹੋਣੀ ਚਾਹੀਦੀ ਆ, ਸਾਡੀ ਪ੍ਰੋਡਿਊਸ ਕਿੱਥੇ ਜਾਵੇ, ਸਾਨੂੰ ਬੈਟਰ ਹੌਸਪੀਟਲਸ ਦੀ ਜ਼ਰੂਰਤ ਹੈਗੀ ਆ, ਸਾਨੂੰ ਹਾਇਰ ਐਜੂਕੇਸ਼ਨ ਦੀ ਜ਼ਰੂਰਤ ਹੈਗੀ ਬੱਚਿਆਂ ਨੂੰ ਹਾਣੀ ਬਣਾਉਣ ਦੀ, ਸਮੇਂ ਦਾ ਹਾਣੀ ਬਣਾਉਣ ਦੀ। ਤੇ ਲੋਕੀ ਮੈਨੂੰ ਲੱਗਦਾ ਪੋਲੀਟੀਕਲ ਪਾਰਟੀਆਂ ਜਿੰਨਾ ਚਿਰ ਇਕੱਠੇ ਨਹੀਂ ਹੋਣਗੇ ਤੇ ਓਨਾ ਚਿਰ ਪੋਲੀਟੀਕਲ ਪਾਰਟੀਆਂ ਤੇ ਇਹੀ ਕੰਮ ਕਰਦੀਆਂ ਰਹਿਣਗੀਆਂ, ਆਪਣੇ ਜੋਕ ਸੁਣਾਉਣਗੀਆਂ, ਆਪਣਾ ਪ੍ਰੈਸ਼ਰ ਬਣਾਉਣਗੀਆਂ। ਹੁਣ ਬੇਸਿਕਲੀ ਆ ਇਲੈਕਸ਼ਨ ਜਿਹੜੀ ਆ ਆਲਮੋਸਟ ਪੁਲਿਸ ਲੜ ਰਹੀ ਆ, ਆਲਮੋਸਟ ਪੁਲਿਸ ਲੜ ਰਹੀ ਆ। ਅੱਛਾ, ਜਿਹਦੇ ਤੇ ਵੀ ਦੋ ਪਰਚੇ ਆ ਉਹਨਾਂ ਨੂੰ ਕਹਿੰਦੇ ਅੰਦਰ ਜਾਣਾ ਕਿ ਵੋਟਾਂ ਪਾਉਣੀਆਂ, ਉਹ ਕਹਿੰਦਾ ਵੀ ਮੈਂ ਵੋਟਾਂ ਹੀ ਪਵਾ ਦੂੰਗਾ, ਮੈਂ ਕਾਹਦੇ ਲਈ 6 ਮਹੀਨੇ ਹੋਰ ਅੰਦਰ ਲਾ ਕੇ ਆਉਣਾ। ਸੋ ਇਹ ਤਾਂ ਹਾਲਾਤ ਹੈਗੇ ਆ ਇਸ ਏਰੀਏ ਦੇ। ਇਹ ਠੀਕ ਆ ਤੁਹਾਡੀ ਗੱਲ ਵੀ ਕਿਸੇ ਵੀ ਪਾਰਟੀ ਨੇ, ਸਾਡੀ ਪਾਰਟੀ ਨੇ ਵੀ ਵਿੱਚ ਹੀ, ਮੈਂ ਇਸ ਗੱਲ ਨਾਲ ਸਹਿਮਤ ਆ ਵੀ ਕਿਸੇ ਵੀ ਪਾਰਟੀ ਨੇ ਇਸ ਟੌਪਿਕ ਤੇ ਕੋਈ ਗੱਲ ਹੀ ਨਹੀਂ ਕਰਦਾ।
ਥੋੜ੍ਹਾ ਤੋਂ ਹਟਦੇ ਇਸ ਟੌਪਿਕ ਤੋਂ, ਮੈਨੂੰ ਲੱਗਦਾ ਇਦੋਂ ਐਡਾ ਹੀ ਅਹਿਮ ਤੇ ਇਦੋਂ ਵੀ ਵੱਧ ਅਹਿਮ ਆ ਵੋਟ ਚੋਰੀ ਦਾ ਮੁੱਦਾ, ਜੋ ਕੱਲ੍ਹ ਰਾਹੁਲ ਗਾਂਧੀ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਦਿਖਾਇਆ। ਉਹਦੇ ਨੇੜੇ ਤੇੜੇ ਵੀ ਆ, ਮੈਂ ਤਾਂ ਇਹ ਕਹਿਣਾ ਜੇ ਉਹ 100 ਵੀ ਨਹੀਂ, ਉਹ 50 ਵੀ ਆ, ਤਾਂ ਵੀ ਸਾਨੂੰ ਸਭ ਨੂੰ ਬਹੁਤ ਪਹਿਲ ਦੇ ਆਧਾਰ ਤੇ ਅਸੀਂ ਠੀਕ ਆ ਯੂਨੀਵਰਸਿਟੀ ਲਈ ਧਰਨੇ ਲਾਉਣੇ, ਹਰ ਚੀਜ਼ ਲਾਉਣੀ ਜ਼ਰੂਰੀ ਆ, ਪਰ ਉਹ ਸਾਰੀਆਂ ਚੀਜ਼ਾਂ ਦਾ ਅਸਲ ਪਲੇਟਫਾਰਮ ਤਾਂ ਡੈਮੋਕ੍ਰੇਸੀ ਹੈ ਨਾ। ਜੇ ਉਹ ਬਚੂ ਤਾਂ ਹੀ ਕਿਸੇ ਧਰਨੇ ਦਾ ਫਾਇਦਾ ਹੋਣਾ, ਤਾਂ ਹੀ ਕੋਈ ਗੱਲਾਂ ਚੱਕਣ ਦਾ ਫਾਇਦਾ ਹੋਣਾ, ਮੁੱਦੇ ਚੱਕਣ ਦਾ ਫਾਇਦਾ ਹੋਣਾ। ਉਹ ਮੁੱਦੇ ਤੇ ਵੀ ਸ਼ੁਰੂ ਤੋਂ ਲੈ ਕੇ ਹੁਣ ਤੱਕ ਪੰਜਾਬ ਕਾਂਗਰਸ ਕਿਤੇ ਵੀ ਲੜਦੀ ਨਜ਼ਰ ਨਹੀਂ ਆਉਂਦੀ। ਈਵਨ ਇੱਥੋਂ ਤੱਕ ਤੁਹਾਡੇ ਪ੍ਰਧਾਨ ਦੀ ਗੱਲ ਹੀ ਕਰ ਲੈਂਦੇ ਆ, ਲੁਧਿਆਣੇ ਦੇ ਵਿੱਚ ਉਹਨੂੰ ਸਿਰਫ 20,000 ਦਿਸਦਾ, ਉਹਨੂੰ ਇਹ ਨਹੀਂ ਦਿਸਦਾ ਵੀ ਉਹ ਕਿੰਨੀਆਂ ਵੱਧ ਵੋਟਾਂ ਵਨ ਸਾਈਡਡ ਸੀਗਾ ਉਹ ਮੈਚ। ਲੁਧਿਆਣਾ ਜਿਹੜਾ ਕਾਂਗਰਸ ਦੇ ਲਈ ਵਨ ਸਾਈਡਡ ਸੀ।
ਨਹੀਂ, ਸਾਨੂੰ ਇਹਦੇ ਤੇ ਬਹੁਤ ਕੰਮ ਕਰਨ ਦੀ ਜ਼ਰੂਰਤ ਹੈ। ਦੇਖੋ, ਇਹ ਬਹੁਤ ਵੱਡਾ ਇਸ਼ੂ ਆ।
ਹਾਂ,
ਦੇਖੋ ਹੋਇਆ ਕੀ ਨਵਰੀਤ, ਪਿਛਲੇ ਦੇਖੋ ਜਦੋਂ ਦੀ BJP ਸਰਕਾਰ ਆਈ ਹੈ,
ਮੇਰਾ ਬੱਚੀ ਪਰ ਮੈਨੂੰ ਲੱਗਦਾ ਪੰਜਾਬ ਕਾਂਗਰਸ ਨੇ, ਪੰਜਾਬ ਦੇ ਲੀਡਰਾਂ ਨੇ ਵੋਟ ਚੋਰੀ ਵਾਲੇ ਮੁੱਦੇ ਤੇ ਸਿਰਫ ਖਾਨਾ ਪੂਰਤੀ ਕੀਤੀ ਆ ਹੁਣ ਤੱਕ।
ਤੁਸੀਂ ਤਾਂ ਚਲੋ ਤੜਕੇ ਪੋਸਟ ਪਾਤੀ, ਵੈਸੇ ਨਹੀਂ ਅੱਜ ਤੁਹਾਨੂੰ ਵੀ ਮੈਂ ਇਹੀ ਗੱਲ ਕਹਿਣੀ ਸੀਗੀ ਵੀ ਪੋਸਟ ਤੱਕ ਨਹੀਂ ਪਾਈ। ਬਾਕੀਆਂ ਨੇ ਤਾਂ ਕੱਲੀ ਕੀ ਇੱਥੋਂ ਤੱਕ ਕਾਂਗਰਸ ਦੇ ਪ੍ਰਧਾਨ ਦੀ ਜ਼ਿੰਮੇਵਾਰੀ ਹੁੰਦੀ ਹੈ ਵੀ ਕੱਲੀ ਰਾਹੁਲ ਗਾਂਧੀ ਦੀ ਵੋਟ ਸ਼ੇਅਰ ਕਰਤੀ ਪੋਸਟ, ਔਰ ਬਾਕੀ ਵੀ ਕਾਂਗਰਸ ਦੇ ਬਥੇਰੇ ਲੀਡਰ ਆ, ਉਹ ਤਾਂ ਸ਼ੇਅਰ ਕਰਨਾ ਵੀ ਜ਼ਰੂਰੀ ਨਹੀਂ ਸਮਝਦੇ ਮੁੱਦੇ ਨੂੰ।
ਨਹੀਂ ਦੇਖੋ, ਮੈਂ ਕਹਿੰਦਾ ਵੋਟ ਚੋਰੀ ਤਾਂ ਬਹੁਤ ਵੱਡਾ ਢਾਹ ਹੈਗੀ ਆ ਇਸ ਡੈਮੋਕ੍ਰੇਸੀ ਨੂੰ, ਪਰ ਇਹਨਾਂ ਨੇ ਸਾਰੀਆਂ ਹੀ ਇੰਸਟੀਟਿਊਸ਼ਨਸ, ਮਤਲਬ ਜੇ ਡੈਮੋਕ੍ਰੇਸੀ ਦੇ ਚਾਰੇ ਪਿੱਲਰ ਦੇਖ ਲਈਏ ਯਾਰ, ਮੈਂ ਕਦੀ ਬਿਊਰੋਕ੍ਰੇਸੀ ਇਦਾਂ ਦੀ ਨਹੀਂ ਦੇਖੀ ਨਵਰੀਤ।
ਹਾਂ,
ਬਿਊਰੋਕ੍ਰੇਸੀ ਅੱਜ ਦੀ ਤਰੀਕ 'ਚ ਐਮਐਲਏਆਂ ਦਾ ਜਿਹੜੇ ਓਪੋਜੀਸ਼ਨ ਦੇ ਆ, ਫੋਨ ਚੱਕਣ ਤੋਂ ਡਰਦੀ ਆ।
ਪਰ ਸ਼ਾਇਦ ਤੁਸੀਂ ਹਜੇ ਵੀ ਵੋਟ ਚੋਰੀ ਨੂੰ ਨਿੱਕਾ ਮੁੱਦਾ ਸਮਝ ਰਹੇ ਹੋ।
ਨਹੀਂ, ਨਿੱਕਾ ਨਹੀਂ ਸਮਝਦਾ, ਮੈਂ ਕਹਿੰਦਾ ਬਹੁਤ ਵੱਡਾ ਮੁੱਦਾ।
ਬਿਊਰੋਕ੍ਰੇਸੀ 5 ਮਿੰਟਾਂ 'ਚ ਠੀਕ ਹੋ ਸਕਦੀ ਹੈ।
ਮੈਂ ਉਹੀ ਗੱਲ ਕਰਦਾ ਵੀ ਜਿਹੜਾ ਵੋਟ ਚੋਰੀ ਆ, 25 ਲੱਖ ਵੋਟ
ਹਾਂ, ਇੱਕ ਸਟੇਟ 'ਚ।
ਇੱਕ ਸਟੇਟ ਦੇ ਵਿੱਚ ਚੋਰੀ ਕੀਤੀ ਇਹਨਾਂ ਨੇ, 25 ਲੱਖ।
ਹੂੰ ਹੂੰ
ਅੱਛਾ, ਉਹਦੇ ਵਿੱਚ ਐਕਚੁਅਲੀ ਕੀ ਹੁੰਦਾ, ਜਦੋਂ ਚੋਰ ਤੇ ਕੁੱਤੀ ਕਹਿੰਦੇ ਰਲ ਜਾਂਦੀ ਆ ਨਾ, ਕਿਉਂਕਿ ਕੁੱਤੀ ਰੱਖੀ ਤਾਂ ਹੁੰਦੀ ਆ
ਹੂੰ ਹੂੰ ਰਾਖੀ ਵਾਸਤੇ।
ਵੀ ਰਾਖੀ ਵਾਸਤੇ, ਤੇ ਜਦੋਂ ਉਹ ਰਲ ਜਾਂਦੀ ਆ ਨਾ, ਫਿਰ ਸਿਸਟਮ ਦਾ ਜਿਹੜਾ ਕਲੈਪਸ ਹੋਣਾ ਉਹ ਕਿਤੇ ਨਾ ਕਿਤੇ ਤੈਅ ਹੋ ਜਾਂਦਾ। ਅੱਜ ਦੀ ਤਰੀਕ ਦੇ ਵਿੱਚ ਜਿਹੜਾ ਇਲੈਕਸ਼ਨ ਕਮਿਸ਼ਨ ਆ, ਮਤਲਬ ਉਹ ਇਹਦੇ ਤੇ ਇਦਾਂ ਸਫਾਈ ਦੇ ਰਿਹਾ ਜਿੱਦਾਂ ਉਹ ਇੱਕ BJP ਦਾ ਵਿੰਗ ਹੋਵੇ।
ਹੂੰ ਹੂੰ
ਮਤਲਬ ਜੇ ਇਦਾਂ ਹੋਣ ਲੱਗ ਪਿਆ, ਕਿਉਂਕਿ ਇਹ ਕੀ ਕਰਦੇ ਆ, ਸਰਵੇ ਕਰਦੇ ਆ, ਬਾਕੀ ਹੁਣ ਕੁਝ ਰਹਿ ਹੀ ਨਹੀਂ ਗਿਆ ਨਵਰੀਤ। ਜਿਹੜੀ ਇਹ ਜਿਹੜਾ ਲਾਸਟ ਹਥਿਆਰ ਆ ਜਿਹੜਾ ਵੋਟ ਚੋਰੀ ਦਾ, ਕਿਉਂਕਿ ਠੀਕ ਆ ਪਹਿਲੇ ਤਾਂ ਇਹਨਾਂ ਨੂੰ ਪਤਾ ਨਹੀਂ ਲੱਗਿਆ, ਕਿਉਂਕਿ ਮੈਂ ਮਹਾਰਾਸ਼ਟਰ 'ਚ ਦੇਖਿਆ ਕੱਲਾ ਵੋਟ ਚੋਰੀ ਨਹੀਂ ਯਾਰ, ਅਡਾਨੀ ਨੇ 50-50 ਕਰੋੜ ਰੁਪਈਆ ਇੱਕ ਇੱਕ ਕੈਂਡੀਡੇਟ ਨੂੰ ਦਿੱਤਾ ਵੀ ਇਹ ਸੀਟ ਤੂੰ ਜਿੱਤੇਗਾ।
ਹੂੰ ਠੀਕ ਹੈ।
ਮਤਲਬ ਉਦੋਂ ਵੀ ਅਗਲਾ ਡੇਂਜਰਸ ਕੰਮ ਆ, ਜਿੱਥੇ 50 ਕਰੋੜ ਰੁਪਈਆ ਲੱਗ ਜਾਂਦਾ ਉੱਥੇ ਗਰੀਬ ਕਹਿੰਦਾ, ਉਹਨੂੰ ਕਹਿੰਦੇ ਯਾਰ ਤੂੰ ਇਦਾਂ ਕਰ, ਲੱਖ ਰੁਪਈਆ ਲੈ, ਤੇਰੇ ਘਰ ਦੀਆਂ 10 ਵੋਟਾਂ ਤੇ ਤੂੰ 10 ਵੋਟਾਂ ਇੱਧਰ ਪਾ ਕੇ ਜਾਣੀਆਂ, ਇੰਸ਼ੋਰ ਕਰਦੇ ਆ।
ਹੂੰ
ਮਤਲਬ ਮੈਂ ਉੱਥੇ ਦੋ ਜਗ੍ਹਾ, ਦੋ ਜ਼ਿਲ੍ਹਿਆਂ ਦੇ ਵਿੱਚ ਮੈਂ ਆਬਜ਼ਰਵਰ ਗਿਆ ਸੀਗਾ, ਮੈਂ ਉੱਥੇ ਮਹਿਸੂਸ ਕੀਤਾ ਬਹੁਤ ਚੰਗੇ ਕੈਂਡੀਡੇਟ ਸੀ, ਲੇਕਿਨ ਬਦਕਿਸਮਤੀ ਇਹ ਆ ਕਿ ਉਹ ਕਹਿੰਦੇ ਯਾਰ ਭਾਈ ਸਾਹਿਬ ਅਗਰ ਹਮਾਰੀ ਕੋਈ ਐਸੀ ਮਦਦ ਹੋ ਜਾਏ ਫਾਈਨੈਂਸ਼ੀਅਲੀ तो तब शायद हम कहीं इनसे लड़ सकते हैं, नहीं तो लड़ नहीं सकते। ਔਰ ਜਿਹੜਾ ਵੋਟ ਚੋਰੀ ਆ, ਵੋਟ ਚੋਰੀ ਤਾਂ ਕੀ ਆ, 10-10 ਹਜ਼ਾਰ ਇੱਕ ਹਲਕੇ ਚੋਂ ਕੱਟਦੇ ਆ ਤੇ ਲਗਭਗ 10 ਤੋਂ 12 15 ਹਜ਼ਾਰ ਐਡ ਕਰਦੇ ਆ।
ਹੂੰ
ਉਹ ਲੱਗਦੀ ਇਦਾਂ ਸਿਰਫ ਜਿਹੜੀ 5000 ਐਡ ਹੋਈ ਆ, 5000 ਵਧੀ ਹੋਈ ਆ ਵੀ 5000 ਤਾਂ ਵੋਟ ਵਧੂਗੀ, ਲੇਕਿਨ ਉਹ ਸਾਰੇ RSS ਦੇ ਵਰਕਰ ਜਾਂ ਇਹੋ ਜਿਹੀਆਂ ਫੇਕ ਵੋਟਾਂ ਹੁੰਦੀਆਂ ਜਿਨ੍ਹਾਂ ਦਾ ਕੋਈ ਕਿਤੇ ਰਿਕਾਰਡ ਨਹੀਂ ਲੱਭਦਾ, ਕਿਤੇ ਕੁਝ ਨਹੀਂ ਲੱਭਦਾ।
ਵਧੀ ਹੋਈ ਹੈ।
ਫਾਰਮ ਨੰਬਰ 6 ਤੇ 7 ਜਿਹੜੇ ਆ, ਜਿਹੜੇ ਜ਼ਰੂਰੀ ਹੈਗੇ ਜਦੋਂ ਵੀ ਵੋਟ ਡਿਲੀਟ ਕਰਨੀ ਆ ਜਾਂ ਵੋਟ ਐਡ ਕਰਨੀ ਆ, ਉਹ ਫਾਰਮ ਨੰਬਰ ਜ਼ਰੂਰੀ ਭਰਨੇ ਹੁੰਦੇ ਆ, ਉਹ ਕਿਤੇ ਲੱਭ ਨਹੀਂ ਰਹੇ, ਉਹ ਨਾ ਇਲੈਕਸ਼ਨ ਕਮਿਸ਼ਨ ਜਿਹੜਾ ਉਹ ਦੇਣ ਨੂੰ ਤਿਆਰ ਹੈ।
ਪਰ ਜਿਹੜੀ ਆਮ ਆਦਮੀ ਪਾਰਟੀ ਦਿੱਲੀ 'ਚ ਤਾਂ ਢਿੱਡ ਕੁੱਟਦੀ ਹੈ ਵੀ ਸਾਨੂੰ ਜੀ ਇਹਨਾਂ ਨੇ ਧੱਕੇ ਨਾਲ ਹਰਾਤਾ, ਸਾਡੇ ਨਾਲ ਬਹੁਤ ਵੱਡੀ ਸਾਜ਼ਿਸ਼ ਹੋਈ ਹੈ, ਇਸ ਮੁੱਦੇ ਤੇ ਉਹ ਚੁੱਪ ਵੱਟ ਜਾਂਦੇ ਆ। ਕੀ ਇਹ ਇਕੱਲੀ ਕਾਂਗਰਸ ਦਾ ਮੁੱਦਾ?
ਨਹੀਂ, ਇਹ ਪੂਰੇ ਦੇਸ਼ ਦਾ ਮੁੱਦਾ, ਸਾਰੀਆਂ ਪੋਲੀਟੀਕਲ ਪਾਰਟੀਆਂ ਦਾ ਮੁੱਦਾ, ਪਰ ਉਹ ਜਿਹੜੀ ਹਰ ਨਾਗਰਿਕ ਦਾ ਮੁੱਦਾ, ਪਰ ਉਹ ਜਿਹੜੀ ਆਮ ਆਦਮੀ ਪਾਰਟੀ ਆ, ਨਵਰੀਤ, ਮੇਰੀ ਤਾਂ ਤੁਹਾਡੇ ਨਾਲ ਬਹੁਤ ਵਾਰੀ ਗੱਲ ਹੋਈ ਆ ਵੀ ਇਹ ਬੀ ਟੀਮ ਹੈ।
ਹਰ ਇੱਕ ਨਾਗਰਿਕ ਦਾ।
ਇਹ ਤੁਸੀਂ ਅੱਜ ਦੇਖ ਲਓ, ਕੇਜਰੀਵਾਲ ਕਿਤੇ ਦਿੱਲੀ ਦੇ ਵਿੱਚ ਬੋਲ ਰਿਹਾ? ਕੇਜਰੀਵਾਲ ਨੇ ਉਦੋਂ ਦੀ ਆਵਾਜ਼ ਵੀ ਕੱਢੀ ਆ ਜਦੋਂ ਦੀ ਬੀਜੇਪੀ ਦਿੱਲੀ ਚ ਆਈ ਆ। ਇਹ ਤਾਂ ਉੱਥੇ ਕਰਦੇ ਆ ਜਿੱਥੇ ਇਹਨਾਂ ਨੂੰ ਲੱਗਦਾ ਵੀ ਬੀਜੇਪੀ ਨਹੀਂ ਆ ਸਕਦੀ ਤੇ ਉੱਥੇ ਸਾਡੀ ਬੀ ਟੀਮ ਬਿਠਾਲ ਦਈਏ। ਤੇ ਜੋ ਕਰਦੇ ਆ ਇਧਰੋਂ, ਜਿੱਦਾਂ ਨਹੀਂ ਉਹ ਫੁੱਟਬਾਲ ਵਾਂਗ ਇਧਰੋਂ ਕਿੱਕ ਮਾਰਦੇ, ਉਧਰੋਂ ਬੀਜੇਪੀ ਪੁੱਛ ਲੈਂਦੀ ਆ, ਬੀਜੇਪੀ ਮਾਰਦੀ ਤਾਂ ਇਧਰੋਂ ਇਹ ਕਰ ਲੈਂਦੇ ਆ। ਐਕਚੁਅਲ ਗੱਲ ਤਾਂ ਇੰਨੀ ਹੈਗੀ ਆ। ਹੁਣ ਜਿੰਨਾ ਇਸ਼ਤਿਹਾਰ ਬਿਹਾਰ ਦੇ ਵਿੱਚ ਤੇ ਗੁਜਰਾਤ ਦੇ ਵਿੱਚ ਜਾ ਰਿਹਾ, ਕਿਉਂਕਿ ਗੁਜਰਾਤ ਵੀ ਅਗਲੇ ਸਾਲ ਇਲੈਕਸ਼ਨ ਹੈਗੀ ਆ ਤੇ ਬਿਹਾਰ ਦੇ ਵਿੱਚ ਲੜ ਰਹੇ ਆ, ਉਹਨਾਂ ਦੀ ਸਾਰਾ ਸਿਸਟਮ ਜਿਹੜਾ ਆ, ਜਿੰਨੀ ਪਬਲਿਸਿਟੀ ਤੁਸੀਂ ਜਿਹੜੇ ਇਸ਼ਤਿਹਾਰ ਦੇਖਦੇ ਹੋ, ਜਿਹੜਾ 1200 ਕਰੋੜ ਰੁਪਈਆ, ਉਹ 500 ਕਰੋੜ ਪੰਜਾਬ 'ਚ ਆ ਤੇ 700 ਕਰੋੜ ਬਾਹਰਲਿਆਂ ਸੂਬਿਆਂ 'ਚ ਆ। ਇਹ ਅਸਲੀਅਤ ਹੈ ਭਗਵੰਤ ਮਾਨ ਦੀ ਸਰਕਾਰ ਦੀ।
ਗੱਲਬਾਤ ਲਈ ਤੁਸੀਂ ਸਮਾਂ ਕੱਢਿਆ, ਬਹੁਤ ਬਹੁਤ ਤੁਹਾਡਾ ਧੰਨਵਾਦ, thank you. ਤੁਸੀਂ ਵੀ ਇਸ ਵੀਡੀਓ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ।